ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਜੀ। ਸਾਰੇ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ, ਪਿੰਡਾਂ ਵਾਲੇ ਵਾਸੀਆਂ ਨੂੰ ਮੈਂ ਬੇਨਤੀ ਕਰਦਾ ਹਾਂ ਕਿ ਜਿਵੇਂ ਕਿ ਰਿਵਾਜ ਪੈ ਗਿਆ ਆਨਲਾਈਨ ਸਮਾਨ ਮੰਗਾਉਣ ਦਾ, ਆਨਲਾਈਨ ਮੰਗਾ ਤਾਂ ਲੈਂਦੇ ਜੇ, ਪਰ ਬਾਜ਼ਾਰ ਵਾਲੇ ਕਿੱਧਰ ਜਾਣ? ਬਾਜ਼ਾਰ ਵਾਲੇ ਵਿਹਲੇ ਬੈਠੇ ਨੇ, ਉਹਨਾਂ ਨੂੰ ਸਹਿਯੋਗ ਦਿਓ। ਅੱਗੇ ਬਾਜ਼ਾਰੋਂ ਲੈਂਦੇ ਸੀ, ਵਟਾ ਲੈਂਦੇ ਸੀ, ਹਟਾ ਲੈਂਦੇ ਸੀ, ਕੋਈ ਬਦਲ ਲੈਂਦੇ ਸੀ। ਆਨਲਾਈਨ ਸਿਸਟਮ ਚੱਲ ਪਿਆ ਹੈ ਤੇ ਖਰਾਬ ਨਿਕਲ ਜਾਵੇ ਤਾਂ ਤੁਹਾਡਾ, ਇੱਥੇ ਤਾਂ ਬਦਲ ਵੀ ਸਕਦੇ ਹਾਂ। ਤੇ ਸਹਿਯੋਗ ਦਿਓ ਇੱਕ ਦੂਜੇ ਨੂੰ, ਸ਼ਹਿਰੋਂ ਹੀ ਸਮਾਨ ਲਿਆ ਕਰੋ ਦੁਕਾਨਦਾਰਾਂ ਕੋਲੋਂ, ਇਹਨਾਂ ਨੂੰ ਸਹਿਯੋਗ ਦਿਓ।
ਜੈ ਸ਼੍ਰੀ ਰਾਮ। ਮੈਂ ਸ਼ੰਟੀ ਕੁੱਕੜ, ਪ੍ਰਧਾਨ ਕਰਿਆਨਾ ਯੂਨੀਅਨ, ਜੋ ਕਿ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਜਿਵੇਂ ਦੀਵਾਲੀ ਦਾ ਤਿਉਹਾਰ ਆ ਰਿਹਾ ਹੈ, ਇਸ ਵਿੱਚ ਤੁਸੀਂ ਲੋਕਲ ਸ਼ਹਿਰ ਤੋਂ ਹੀ ਪਰਚੇਜ ਕਰੋ, ਆਨਲਾਈਨ ਪਰਚੇਜ ਨਾ ਕਰੋ, ਕਿਉਂਕਿ ਸ਼ਹਿਰ ਨੇ ਦੁੱਖ ਸੁੱਖ ਦੇ ਵਿੱਚ ਤੁਹਾਨੂੰ ਸ਼ਹਿਰ ਨੇ ਹੀ ਸਾਥ ਦੇਣਾ ਹੁੰਦਾ ਹੈ। ਜਿਵੇਂ ਕੋਈ ਲੰਗਰ ਕਮੇਟੀ ਹੈ, ਉਹ ਵੀ ਸ਼ਹਿਰੋਂ ਚੰਦਾ ਇਕੱਠੇ ਕਰਦੇ, ਲੇਕਿਨ ਆਪਾਂ ਚੰਦਾ ਬਾਜ਼ਾਰੋਂ ਇਕੱਠਾ ਕਰੀਏ, ਸਮਾਨ ਆਨਲਾਈਨ ਮੰਗਾਈਏ, ਉਸ ਕਾਰਨ ਸ਼ਹਿਰ ਦੇ ਵਿੱਚ ਰੌਣਕ ਕਿਵੇਂ ਆਏਗੀ? ਜਿਵੇਂ ਦੀਵਾਲੀ ਦਾ ਤਿਉਹਾਰ ਹੈ, ਤੁਸੀਂ ਆਪ ਬਾਹਰ ਨਿਕਲੋਗੇ, ਤਿਉਹਾਰ ਹੋਰ ਵਧੀਆ ਲੱਗੇਗਾ। ਜਦੋਂ ਤੁਸੀਂ ਆਪ ਸਮਾਨ ਆਨਲਾਈਨ ਮੰਗਾਓਗੇ, ਬਾਜ਼ਾਰ ਆਪਣੇ ਖਾਲੀ ਦਿਸਣਗੇ, ਆਪਾਂ ਨੂੰ ਆਪਦੇ ਆਪ 'ਚ ਹੀ ਆਪ ਲੱਗੇਗਾ ਵੀ ਬਾਜ਼ਾਰ ਖਾਲੀ ਪਏ ਨੇ। ਆਪਾਂ ਬਾਜ਼ਾਰ ਨੂੰ ਹਰਾ ਭਰਾ ਕਿਵੇਂ ਦੇਖ ਸਕਦੇ ਹਾਂ, ਜੇ ਅਸੀਂ ਆਪ ਪਰਚੇਜ ਅਸੀਂ ਆਨਲਾਈਨ ਕਰਦੇ ਹਾਂ? ਲੇਕਿਨ ਆਪਾਂ ਜੋ ਸਹਿਯੋਗ ਸ਼ਹਿਰ ਵਾਸੀਆਂ ਨੂੰ ਦੇਣਾ ਹੈ, ਉਹ ਸ਼ਹਿਰ ਵਾਸੀਆਂ ਨੂੰ ਦਈਏ, ਕਿਉਂਕਿ ਆਪਦਾ ਸ਼ਹਿਰ ਆਪਾਂ ਨੂੰ ਆਪ ਹੀ ਹਰਾ ਭਰਿਆ ਲੱਗੇ। ਮੈਂ ਬੇਨਤੀ ਕਰਦਾ ਫਿਰ ਵੀ ਵੀ ਆਪਾਂ ਆਪ ਹੀ ਪਰਚੇਜ ਕਰੀਏ, ਲੋਕਲ ਹੀ ਪਰਚੇਜ ਕਰੀਏ, ਆਨਲਾਈਨ ਤੋਂ ਪਰਹੇਜ਼ ਕਰੀਏ। ਵੱਡੇ ਵੱਡੇ ਨੂੰ ਹੋਰ ਵੱਡਾ ਨਾ ਬਣਾਈਏ, ਆਪਦੇ ਛੋਟਿਆਂ ਨੂੰ ਵੱਡਾ ਬਣਾਈਏ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਮੈਂ ਵਿਕਾਸ ਚੌਕ, ਸੀਨੀਅਰ ਵਾਈਸ ਪ੍ਰਧਾਨ ਕਰਿਆਨਾ ਯੂਨੀਅਨ ਜਲਾਲਾਬਾਦ। ਦੀਵਾਲੀ ਦਾ ਤਿਉਹਾਰ ਆ ਰਿਹਾ ਹੈ ਤੇ ਆਪਾਂ ਜਿੰਨੇ ਵੀ ਸਾਰੇ ਜਲਾਲਾਬਾਦ ਸਮੂਹ ਵਾਸੀ, ਪਿੰਡ ਵਾਸੀ, ਸਾਰੇ ਜਿੰਨੇ ਭਾਈਚਾਰਕ ਆਪਣੇ, ਜੋ ਵੀ ਤਿਉਹਾਰ ਜਲਾਲਾਬਾਦ 'ਚ ਦੀਵਾਲੀ 'ਚ ਮਨਾਉਂਦਾ ਹੈ, ਆਪਾਂ ਉਸੇ ਤਰ੍ਹਾਂ ਮਨਾਉਣਾ ਹੈ ਵੀ ਇੱਕ ਆਪਾਂ ਆਨਲਾਈਨ ਪਰਚੇਜ਼ ਨਾ ਕਰੀਏ, ਕਿਉਂਕਿ ਆਨਲਾਈਨ ਜੇ ਪਰਚੇਜ਼ ਆਪਾਂ ਕਰਨੇ ਆ ਤੇ ਬਾਜ਼ਾਰ ਦੀ ਰੌਣਕ ਖਤਮ ਹੋ ਜਾਂਦੀ ਹੈ। ਕਿ ਜਿੰਨੇ ਵੀ ਆਪਣੇ ਬਾਜ਼ਾਰ ਦੇ ਵਿੱਚ ਕੋਈ ਪਟਾਕੇ ਲਗਾ ਕੇ ਬੈਠੇ ਨੇ, ਕੋਈ ਮਠਿਆਈ ਲਗਾ ਕੇ ਬੈਠੇ ਨੇ, ਕੱਪੜਾ ਹੈ, ਕੋਈ ਵੀ ਹੈ, ਵੀ ਜੋ ਵੀ ਪਰਚੇਜ਼ ਕਰਨੀ ਹੈ, ਆਪਾਂ ਆਪਣੇ ਦੁਕਾਨਦਾਰ ਭਾਈਚਾਰਾ ਨੂੰ ਪਹਿਲ ਦਈਏ, ਆਪਾਂ ਆਨਲਾਈਨ ਦਾ ਵਪਾਰ ਨਾ ਕਰੀਏ। ਕਿ ਜੇ ਤੁਸੀਂ ਆਓਗੇ ਤਾਂ ਸ਼ਹਿਰ ਦੀ ਰੌਣਕ ਬਣੇਗੀ, ਸ਼ਹਿਰ ਦੀ ਖੁਸ਼ਹਾਲੀ ਬਣੇਗੀ। ਉਹ ਵੀ ਜਿਹੜੇ ਘਰ ਬਹਿ ਕੇ ਪਟਾਕੇ ਲਗਾ ਰਹੇ ਹੈ ਜਾਂ ਕੋਈ ਵੀ ਆਪਣਾ ਸਮਾਨ ਵੇਚ ਰਹੇ ਹੈ, ਉਹਨਾਂ ਦੇ ਘਰ ਦੀ ਦੀਵਾਲੀ ਬਹੁਤ ਮਨੀਵੇਗੀ। ਇਸ ਕਰਕੇ ਮੇਰੀ ਜਲਾਲਾਬਾਦ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਵੀ ਆਪਾਂ ਸਮਾਨ ਜਲਾਲਾਬਾਦ ਤੋਂ ਹੀ ਖਰੀਦੀਏ। ਜੈ ਸ਼੍ਰੀ ਰਾਮ।